ਇਤਿਹਾਸ ਦਾ ਜੋ ਜ਼ਿਕਰ ਕਰਨਾ ਹੈ। ਤੇ ਸਤਿਗੁਰੂ ਮਹਾਰਾਜ ਨੇ ਕਿਹਾ ਸੀ, ਦੇ ਸ਼ਿਵਾ ਬਰ ਮੋਹਿ ਇਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੂ, ਨਾ ਡਰੂ ਅਰ ਸੋ ਜਬ ਜਾਇ ਲਰੂ, ਨਿਸ਼ਚੈ ਕਰ ਆਪਣੀ ਜੀਤ ਕਰੋ। ਸੋ ਸਾਡਾ ਨਿਸ਼ਾਨਾ ਹੈ ਨਿਸ਼ਚੈ ਕਰ ਆਪਣੀ ਜੀਤ ਕਰੋ। ਐਸੇ ਨਿਸ਼ਚੇ ਦਾ ਨਾਮ ਹੀ ਸਿੱਖੀ ਹੈ। ਧਰਮ ਕੀ ਹੈ? ਇੱਕ ਦ੍ਰਿੜ ਵਿਸ਼ਵਾਸ ਹੈ। ਅੱਜ ਅਸਾਂ ਇਸ ਧਰਮ ਨੂੰ ਜਿੰਦਾ ਰੱਖਣ ਵਾਸਤੇ ਸੂਰਮਿਆਂ ਦੀ ਮੌਤ ਮਰਨਾ ਹੈ। ਤਗੜੇ ਹੋ ਕੇ ਵੈਰੀ ਦਾ ਟਾਕਰਾ ਕਰੋ, ਹਿੰਮਤ ਰੱਖੋ। ਚਮਕੌਰ ਦੀ ਕੱਚੀ ਹਵੇਲੀ ਦੇ ਅੰਦਰ ਖਾਲਸੇ ਦਾ ਕੇਸਰੀ ਨਿਸ਼ਾਨ ਲਹਿਰਾ ਰਿਹਾ ਸੀ। ਸਤਿ ਸ਼੍ਰੀ ਅਕਾਲ ਦਾ ਜੰਗੀ ਜੈਕਾਰਾ ਹਵਾ ਵਿੱਚ ਗੂੰਜ ਰਿਹਾ ਸੀ। ਸੁਣ ਕੇ ਵੈਰੀ ਚਿੜ ਗਿਆ। ਬਹੁਤ ਗਿਣਤੀ ਇਹ ਸਹਾਰ ਹੀ ਨਹੀਂ ਸਕਦੀ ਕਿ ਘੱਟ ਗਿਣਤੀ ਉੱਚੀ ਸਾਹ ਵੀ ਕੱਢੇ। ਅੱਜ ਦੀ ਸਾਊ ਦੁਨੀਆ ਵਿੱਚ ਵੀ ਜਦ ਕਿ ਲੋਕ ਰਾਏ ਦਾ ਬੋਲਬਾਲਾ ਹੈ, ਘੱਟ ਗਿਣਤੀ ਉੱਤੇ ਬਹੁ ਗਿਣਤੀ ਧੱਕਾ ਕਰਨੋਂ ਨਹੀਂ ਟਲਦੀ। ਤਾਂ ਅਠਾਰਵੀਂ ਸਦੀ ਦੇ ਆਰੰਭ ਵਿੱਚ ਜਦ ਸ਼ਖਸੀ ਰਾਜ ਹੁੰਦਾ ਤੇ ਉਹ ਹਾਲਾਤ ਉਦੋਂ ਵੀ ਬਣੇ ਸੀ। ਸੌਖਾ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ। ਵੈਰੀ ਨੂੰ ਪਤਾ ਲੱਗ ਗਿਆ ਸੀ ਕਿ ਗੁਰੂ ਜੀ ਨਾਲ ਸਭੋ ਚਾਲੀ ਸਿੰਘ ਨੇ, ਕੋਈ ਲੱਖਾਂ ਦੀ ਗਿਣਤੀ ਨਹੀਂ ਹੈ। ਹੋਰ ਕਿਤੇ ਮਦਦ ਆਉਣ ਦੀ ਸੰਭਾਵਨਾ ਵੀ ਨਹੀਂ ਹੈਗੀ ਵੀ ਇੱਧਰੋਂ ਉੱਧਰੋਂ ਕਿਤੇ ਫੌਜ ਆ ਜਾਏ, ਕਿਉਂਕਿ ਗੜ੍ਹੀ ਨੂੰ ਤੇ ਘੇਰਾ ਪੈ ਗਿਆ ਸਾਰੇ ਪਾਸੇ। ਜੋ ਪਹਾੜੀ ਰਾਜੇ ਨੇ ਦਸ ਲੱਖ ਦੀ ਫੌਜ ਦਾ ਜੋ ਘੇਰਾ ਪਿਆ ਹੈ, ਦੂਜੇ ਪਾਸੋਂ ਸਿੰਘ ਆਉਂਦੇ ਵੀ ਤੇ ਕਿੱਧਰੋਂ ਦੀ ਆਉਂਦੇ, ਤੇ ਨਾ ਹੀ ਮਦਦ ਆਈ। ਮੁਗਲਾਂ ਦੀ ਗੁਲਾਮੀ ਥੱਲੇ ਲੋਕ ਇੰਨੇ ਦਬਾਏ ਹੋਏ ਸੀ, ਇੰਨੇ ਕੁਚਲੇ ਹੋਏ ਸੀ, ਲਤਾੜੇ ਹੋਏ ਸੀ। ਦਿਲੋਂ ਸਿੱਖ ਅਖਵਾਉਣ ਵਾਲੇ ਵੀ ਸਾਰੇ ਉਸ ਵੇਲੇ ਗੁਰੂ ਮਹਾਰਾਜ ਦਾ ਸਾਥ ਨਾ ਦੇ ਸਕੇ। ਸਰਕਾਰ ਦੇ ਭੈ ਥੱਲੇ ਸਾਰੀ ਜਨਤਾ ਦਿਲ ਹਾਰ ਬੈਠੀ ਸੀ। ਇਹ ਤਾਂ ਚਮਕੌਰ ਤੇ ਸਰਹੰਦ ਵਿੱਚ ਹੋਈਆਂ ਅਦੁੱਤੀ ਕੁਰਬਾਨੀਆਂ ਨੇ ਆਮ ਲੋਕਾਂ ਨੂੰ ਸਿਰ ਉਠਾਉਣ ਵਾਸਤੇ ਪ੍ਰੇਰਿਆ। ਜੋ ਕੁਰਬਾਨੀਆਂ ਹੋਈਆਂ, ਜੋ ਸ਼ਹੀਦੀਆਂ ਹੋਈਆਂ, ਖਾਸ ਕਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੇ ਤਾਂ ਲੋਕਾਂ ਦੇ ਅੰਦਰ ਅੱਗ ਲਾ ਦਿੱਤੀ। ਸਾਰੇ ਪੰਜਾਬ ਵਿੱਚ ਅਜਿਹੀ ਜਵਾਲਾ ਭੜਕੀ ਜਿਸ ਨੂੰ ਦਿੱਲੀ ਦੀ ਸਰਕਾਰ ਕਦੇ ਵੀ ਬੁਝਾ ਨਾ ਸਕੀ। ਇੱਦਾਂ ਦੀ ਅੱਗ ਸੀ। ਸਾਰੀ ਮੁਹਿੰਮ ਦੀ ਜ਼ਿੰਮੇਵਾਰੀ ਸੂਬੇਦਾਰ ਸਰਹੰਦ ਨਵਾਬ ਵਜ਼ੀਰ ਖਾਨ ਦੇ ਸਿਰ ਸੀ। ਅੱਠ ਪੋਹ ਦਾ ਸੂਰਜ ਚੜ੍ਹਦਿਆਂ ਹੀ ਉਹਨੇ ਚਮਕੌਰ ਦੀ ਉਸ ਕੱਚੀ ਹਵੇਲੀ ਉੱਤੇ ਧਾਵਾ ਬੋਲਣ ਦਾ ਹੁਕਮ ਦੇ ਦਿੱਤਾ। ਚਫੇਰਿਓਂ ਵੈਰੀ ਨਾਲ ਦਲ ਤੀਰ ਗੋਲੀਆਂ ਚਲਾਉਂਦਾ ਹੋਇਆ ਅੱਗੇ ਵਧਿਆ।
ਅੱਗੇ ਸਿੱਖ ਵੀ ਟਾਕਰੇ ਵਾਸਤੇ ਤਿਆਰ ਬੈਠੇ ਨੇ, ਭਾਵੇਂ ਗਿਣਤੀ ਦੇ ਘੱਟ ਨੇ, ਪਰ ਜਦੋਂ ਤੁਰੇ ਸੀ ਉਦੋਂ ਜੰਗ ਕਰਦਿਆਂ ਕਰਦਿਆਂ ਸਰਸਾ ਨਦੀ ਪਾਰ ਕਰਦਿਆਂ ਕਰਦਿਆਂ ਉਹਨਾਂ ਜਿੰਨੇ ਕੁ ਨਿਕਲੇ ਬਚ ਸਕੇ ਤੇ ਨਿਕਲ ਕੇ ਚਮਕੌਰ ਸਾਹਿਬ ਪੁੱਜੇ। ਕੁਝ ਕੁ ਮਾਤਾ ਸਾਹਿਬ ਕੌਰ ਅਤੇ ਭਾਈ ਮਣੀ ਸਿੰਘ ਜੀ ਦਿੱਲੀ ਨੂੰ ਚਲੇ ਗਏ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਨਾਲ ਸਰਸਾ ਦੇ ਕੰਢੇ ਕੰਢੇ ਹੁੰਦੇ ਹੋਏ ਗੰਗੂ ਨੂੰ ਮਿਲਣ, ਇੱਦਾਂ ਪਰਿਵਾਰ ਸਾਰਾ ਸਰਸਾ ਨਦੀ ਤੇ ਵਿਛੜਿਆ। ਹਵੇਲੀ ਦੀਆਂ ਬਾਹੀਆਂ ਉੱਤੇ ਅੱਠ ਅੱਠ ਸਿੰਘ ਮੋਰਚੇ ਮੱਲੀ ਬੈਠੇ ਨੇ। ਹਰ ਜਥੇ ਦੀ ਸਰਕਾਰੀ ਇੱਕ ਇੱਕ ਪਿਆਰੇ ਨੇ ਸੰਭਾਲੀ ਹੋਈ ਸੀ। ਪੰਜਵਾਂ ਜਥਾ ਭਾਈ ਦਇਆ ਸਿੰਘ ਦਾ ਦੀ, ਉਹ ਅੱਠੇ ਸਿੰਘ ਹਵੇਲੀ ਵਿੱਚ ਫੇਰੇ ਫਿਰ ਕੇ ਸਭ ਦਾ ਹੌਸਲਾ ਵਧਾ ਰਹੇ ਸੀ। ਗੁਰੂ ਮਹਾਰਾਜ, ਦੋਵੇਂ ਸਾਹਿਬਜ਼ਾਦੇ ਤੇ ਭਾਈ ਸੰਗਤ ਸਿੰਘ ਜੀ ਹਵੇਲੀ ਵਿਚਲੇ ਚੁਬਾਰੇ ਵਿੱਚ ਬੈਠੇ ਨੇ। ਵੈਰੀ ਮਾਰ ਦੇ ਹੇਠ ਆਇਆ। ਅੱਗੋਂ ਚੁਤਾਲੀ ਯੋਧਿਆਂ ਨੂੰ ਦੁਸ਼ਮਣ ਦਲ ਦਾ ਤੀਰਾਂ ਗੋਲੀਆਂ ਨਾਲ ਸਵਾਗਤ ਕੀਤਾ। ਸਿੱਖਾਂ ਦਾ ਕੋਈ ਵੀ ਵਾਰ ਖਾਲੀ ਨਾ ਗਿਆ। ਹੇਠ ਉੱਤੇ ਦੋ ਚਾਰ ਵਾਰ ਵਿੱਚ ਵੈਰੀਆਂ ਦੀਆਂ ਜੋ ਮੋਹਰਲੀਆਂ ਪਾਲਾਂ ਦੇ ਸੱਥਰ ਲਾਹ ਗਏ। ਪਿਛਲੀਆਂ ਪਾਲਾਂ ਵਿੱਚ ਭਾਜੜ ਪੈ ਗਈ। ਇਹ ਟਾਕਰਾ ਵੈਰੀ ਦੇ ਕਿਆਸ ਦੇ ਉਲਟ ਸੀ। ਵਜ਼ੀਰ ਖਾਨ ਦੇ ਢੰਡੋਰਚੀ ਅੱਧੀ ਰਾਤ ਤੋਂ ਹਵੇਲੀ ਦੇ ਬਾਹਰ ਰੌਲਾ ਪਾ ਰਹੇ ਸਨ। ਸ਼ਹਿਨਸ਼ਾਹ ਸਲਾਮਤ ਦੇ ਹੁਕਮ ਮੁਤਾਬਕ ਜੇ ਗੁਰੂ ਮਹਾਰਾਜ ਹਥਿਆਰ ਸੁੱਟ ਕੇ ਆਪਣੇ ਆਪ ਸਾਡੇ ਹਵਾਲੇ ਕਰ ਦੇਣ ਤਾਂ ਉਹਨਾਂ ਨੂੰ ਕੋਈ ਦੁੱਖ ਨਹੀਂ ਦਿੱਤਾ ਜਾਏਗਾ, ਸਗੋਂ ਬਾਦਸ਼ਾਹ ਪਾਸ ਉਹਨਾਂ ਦੀ ਜਾਨ ਬਖਸ਼ੀ ਦੀ ਸਿਫਾਰਸ਼ ਕੀਤੀ ਜਾਏਗੀ। ਜੇ ਗੁਰੂ ਜੀ ਇਹ ਨੇਕ ਸਲਾਹ ਨਾ ਮੰਨਣ ਤਾਂ ਉਹਨਾਂ ਦੇ ਸਾਥੀਆਂ ਨੂੰ ਚਾਹੀਦਾ ਉਹ ਹਥਿਆਰ ਤਿਆਗ ਕੇ ਸਾਡੇ ਪਾਸ ਆ ਜਾਣ। ਉਹਨਾਂ ਸਾਹਮਣੇ ਇਹ ਇੱਕ ਰਸਤਾ ਹੈ ਜਾਨ ਬਚਾਉਣ ਦਾ। ਆਸ ਹੈ ਹਰ ਸਮਝਦਾਰ ਇਸ ਮੌਕਿਆਂ ਤੋਂ ਫਾਇਦਾ ਉਠਾਏਗਾ। ਹੱਠ ਕਰਕੇ, ਜਿੱਦ ਕਰਕੇ ਅਣਿਆਈ ਮੌਤੇ ਮਰਨਾ ਅਕਲਮੰਦੀ ਨਹੀਂ ਹੈ। ਹਮਲਾ ਕਰਨ ਤੱਕ ਇਹ ਢੰਡੋਰਾ ਪਿੱਟੀਦਾ ਰਿਹਾ। ਦੁਸ਼ਮਣ ਦੇ ਖਿਆਲ ਮੁਤਾਬਕ ਇੰਨੀ ਥੋੜ੍ਹੀ ਗਿਣਤੀ ਦੇ ਸਿੱਖਾਂ ਨੂੰ ਜਿੱਤਣ ਜਾਂ ਬਚ ਨਿਕਲਣ ਦੀ ਆਸ ਹੀ ਨਹੀਂ। ਸੋ ਉਹ ਜਾਨ ਬਚਾਉਣ ਦੇ ਖਿਆਲ ਤੋਂ ਹਥਿਆਰ ਉਠਾਉਣਗੇ ਨਹੀਂ, ਪਰ ਕਿਆਸ ਤੋਂ ਉਲਟ ਜਦ ਸਿੱਖਾਂ ਨੇ ਅਜਿਹੇ ਨਿਸ਼ਾਨੇ ਮਾਰੇ ਜਿਨ੍ਹਾਂ ਦੀ ਭੇਟਾ ਕੋਈ ਜਿੱਤ ਦੇ ਚਾਹਵਾਨ ਹੋ ਗਏ, ਤਾਂ ਦੁਸ਼ਮਣ ਘਬਰਾ ਗਿਆ। ਫਿਰ ਕੋਈ ਅਣਡਿੱਠੇ ਜੰਨਤ ਦੇ ਲਾਰੇ ਉੱਤੇ ਅੰਘਾ ਹੋਣ ਵਾਸਤੇ ਤਿਆਰ ਹੀ ਨਹੀਂ ਸੀ। ਅੰਤ ਸ਼ਾਹੀ ਜਰਨੈਲਾਂ ਜੋ ਤਾਨੇ ਮਿਹਣੇ ਤੇ ਝਿੜਕਾਂ ਦੇ ਕੇ ਆਪਣੀ ਫੌਜ ਨੂੰ ਲੜਨ ਵਾਸਤੇ ਮਜਬੂਰ ਕੀਤਾ।
ਵੀ ਲੜੋ। ਹਵੇਲੀ ਭਾਵੇਂ ਕੱਚੀ ਹੀ ਸੀ, ਫਿਰ ਵੀ ਉਹਦੀਆਂ ਕੰਧਾਂ ਤੇ ਕੋਠਿਆਂ ਤੇ ਬਨੇਰਿਆਂ ਦਾ ਬੜਾ ਆਸਰਾ ਸੀ। ਵੈਰੀ ਦੇ ਬਾਹਰੋਂ ਆਉਣ ਵਾਲੇ ਤੀਰ ਤੇ ਗੋਲੀਆਂ ਸਿੰਘਾਂ ਦਾ ਕੁਝ ਨਹੀਂ ਸਨ ਵਿਗਾੜਦੇ, ਪਰ ਸਿੰਘਾਂ ਦਾ ਕੋਈ ਵਾਰ ਵੀ ਖਾਲੀ ਨਹੀਂ ਸੀ ਜਾਂਦਾ। ਵੈਰੀ ਹੱਲਾ ਕਰ ਕਰ ਅੱਗੇ ਵਧਦੇ, ਮੂੰਹ ਦੀ ਖਾ ਕੇ ਪਿੱਛੇ ਹਟਦੇ। ਇਸੇ ਤਰ੍ਹਾਂ ਦੁਪਹਿਰ ਤੱਕ ਦੂਰੋਂ ਦੂਰੋਂ ਤੀਰਾਂ ਤੇ ਗੋਲੀਆਂ ਦੀ ਲੜਾਈ ਹੁੰਦੀ ਰਹੀ।